ਔਰ ਅੱਜ ਖਨੋਰੀ ਬਾਰਡਰ ਤੇ ਜਿਹੜੀ ਮਹਾਪੰਚਾਇਤ ਹੋ ਰਹੀ ਹੈ ਜਿਹੜਾ 1 ਸਾਲ ਹੋ ਗਿਆ ਸੰਦੇ ਕਿਸਾਨਾਂ ਨੂੰ ਖਨੋਰੀ ਬਾਰਡਰ ਤੇ ਬੈਠਿਆ ਨੂੰ ਜਿਵੇਂ ਸਿਰਸਾ ਸਾਹਿਬ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਸੀ ਅਚਾਨਕ ਅੱਜ ਕਿਸਾਨਾਂ ਨੂੰ ਮਿਲਦੇ ਮਿਲਦੇ ਉਹਨਾਂ ਦੀ ਛਾਤੀ 'ਚ ਦਰਦ ਆਇਆ ਉਹਨਾਂ ਕਹਿੰਦੇ ਇਹਨਾਂ ਦੀ ਬਲੌਕਜ ਆਈ ਹੈ ਇਹਨਾਂ ਨੂੰ ਸ਼ਿਫਟ ਕਰਨਾ ਪਏਗਾ ਫਿਰ ਉਹਨਾਂ ਨੂੰ ਇੱਥੋਂ ਆਈਸੀਯੂ 'ਚ ਭੇਜਿਆ ਗਿਆ ਹਰਦੀਪ ਸਿੰਘ ਕਿੱਤੀ ਜ਼ਿਲ੍ਹਾ ਗੁਰਦਾਸਪੁਰ ਤੋਂ ਜ਼ਿਲ੍ਹਾ ਪਰਤਾਨਾ ਜੀ ਆ ਡਾਕਟਰ ਜੀ ਮੇਜੀ ਕਬੂ ਹਾਂ ਮੈਂ ਗੁਰਦਾਸਪੁਰ ਤੋਂ ਜ਼ਿਲ੍ਹਾ ਪਰਤਾਨਾ ਹਾਂ ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਔਰ ਅੱਜ ਖਨੋਰੀ ਬਾਰਡਰ ਤੇ ਜਿਹੜੀ ਮਹਾਪੰਚਾਇਤ ਹੋ ਰਹੀ ਹੈ ਜਿਹੜਾ 1 ਸਾਲ ਹੋ ਗਿਆ ਸੰਦੇ ਕਿਸਾਨਾਂ ਨੂੰ ਖਨੋਰੀ ਬਾਰਡਰ ਤੇ ਬੈਠੇ ਹਨ ਜਿਵੇਂ ਸਿਰਸਾ ਸਾਹਿਬ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਸੀ ਅਚਾਨਕ ਅੱਜ ਕਿਸਾਨਾਂ ਨੂੰ ਮਿਲਦੇ ਮਿਲਦੇ ਉਹਨਾਂ ਦੀ ਛਾਤੀ 'ਚ ਦਰਦ ਆ ਉਹ ਦਰਦ ਆਉਂਦਿਆਂ ਹੀ ਉਹ ਥੋੜਾ ਜਿਹਾ ਢਿੱਲੇ ਹੋ ਗਏ ਨੇ ਉਹਨਾਂ ਨੂੰ ਫੜਿਆ ਤੇ ਅੰਦਰ ਆਪਣੇ ਰਿਹਾਸ਼ ਦੇ ਵਿੱਚ ਜਾ ਕੇ ਬੈੱਡ ਤੇ ਲੰਮੇ ਪਾਇਆ ਉੱਥੇ ਜਿਹੜੀ ਡਾਕਟਰਾਂ ਦੀ ਟੀਮ ਬੈਠੀ ਹੈ ਜਿਹੜੇ ਸਰਦਾਰ ਜਗੀਰ ਸਿੰਘ ਡੱਲੇਵਾਲ ਦੀ ਦੇਖਰੇਖ ਕਰਦੇ ਉਹਨਾਂ ਨੇ ਚੈੱਕਅਪ ਕੀਤਾ ECG ਕੀਤੀ ਹੈ ਉਹਨਾਂ ਕਹਿੰਦੇ ਇਹਨਾਂ ਦੇ ਬਲੌਕਜ ਆਈ ਹੈ ਇਹਨਾਂ ਨੂੰ ਸ਼ਿਫਟ ਕਰਨਾ ਪਏਗਾ ਔਰ ਐਂਬੂਲੈਂਸ ਨੂੰ ਫੋਨ ਕੀਤਾ ਤਕਰੀਬਨ 10-15 ਮਿੰਟ ਬਾਅਦ ਐਂਬੂਲੈਂਸ ਆਈ ਹੈ ਔਰ ਲੋਕਾਂ ਨੂੰ ਜਦੋਂ ਪਤਾ ਲੱਗਾ ਉਦੋਂ ਮਾਹੌਲ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ ਹੈ ਉਹ ਲੋਕਾਂ ਨੂੰ ਕਿਹਾ ਕਿ ਨਹੀਂ ਅਸੀਂ ਸਿਰਸਾ ਸਾਹਿਬ ਨੂੰ ਲੈ ਕੇ ਚੱਲੇ ਹਾਂ ਔਰ ਇਹ ਜਿਹੜਾ ਆ ਅ ਤੇ ਉਹ ਹੀ ਲੈ ਕੇ ਆਏ ਆ ਮਾਹੌਲ ਉੱਥੇ ਹੁਣ ਕੁਝ ਠੀਕ ਆ ਕਿੰਨੀ ਦੇਰ ਇੱਥੇ ਇਲਾਜ ਰੰਜ ਦਾ ਉਸ ਤੋਂ ਬਾਅਦ ਚੱਲੇ ਉਹਨਾਂ ਦਾ ਜੀ ਆ ਇਹਨਾਂ ਨੇ ਅੰਦਰ ਉਹਦਾ ਫਰਸਟ ਏਡ ਦਿੱਤੀ ਹੈ ਫਰਸਟ ਏਡ ਤੋਂ ਬਾਅਦ ਉਹਨਾਂ ਨੇ ਜਿੰਨਾ ਵੀ ਇੱਥੇ ਇਲਾਜ ਕੀਤਾ ਸਾਡੇ ਸਾਹਮਣੇ ਕੀਤਾ ਡਾਕਟਰਾਂ ਨੇ ਬਹੁਤ ਉਹਨਾਂ ਦੀ ਦੇਖ ਰੱਖੀ ਕੀਤੀ ਹੈ ਹੁਣ ਉਹਨਾਂ ਨੂੰ ਇੱਥੋਂ ਆਈਸੀਯੂ ਚ ਭੇਜਿਆ ਗਿਆ ਅੱਛਾ ਜੀ ਉੱਥੇ ਕੀ ਕਰਦੇ ਆ ਕਿਵੇਂ ਅਗਲਾ ਟ੍ਰੀਟਮੈਂਟ ਚੱਲਦਾ ਹੈ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਜਿਹੜੀ ਸਾਡੀ ਆਵਾਜ਼ ਜਿਹੜੀ ਆਮ ਜਨਤਾ ਤੱਕ ਸਰਕਾਰ ਤੱਕ ਪਹੁੰਚਣੀ ਹੈ ਔਰ ਤੁਹਾਡੇ ਚੈਨਲ ਰਾਹੀਂ ਜਿਹੜਾ ਆਵਾਜ਼ ਜਾਂਦੀ ਹੈ ਉਹਦੇ ਤੇ ਸਾਨੂੰ ਲੱਗਦਾ ਵੀ ਸਾਡਾ ਟ੍ਰੀਟਮੈਂਟ ਵੀ ਚੰਗਾ ਹੋਊਗਾ ਔਰ ਜਿਹੜੀ ਆਮ ਲੋਕਾਂ ਤੱਕ ਆਵਾਜ਼ ਜਾਊਗੀ ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਿਰਸਾ ਸਾਹਿਬ ਜਿਹੜੇ ਆ ਉਹ ਪਹਿਲਾਂ ਨਾਲ ਕਾਫੀ ਠੀਕ ਹੈ ਔਰ ਡਾਕਟਰਾਂ ਦਾ ਕੀ ਕਹਿਣਾ ਹੈ ਕਿ ਕੋਈ ਖਾਸ ਜਿਹੜੀ ਕਿ ਟ੍ਰੀਟਮੈਂਟ ਦਿੱਤਾ ਜਾਏਗਾ ਇਸ ਨੂੰ ਵੀ ਜਾਂ ਕਿਸ ਤਰੀਕੇ ਦੇ ਨਾਲ ਲਾਜੂ ਕਿੰਨੇ ਦਿਨ ਚੱਲੇਗਾ ਉਹ ਇਹ ਦੇ ਬਾਰੇ ਜੇ ਡਾਕਟਰ ਨੇ ਕੁਝ ਨਹੀਂ ਸਾਨੂੰ ਕਿਹਾ ਉਹਨਾਂ ਸਿਰਫ ਆਈਸੀਯੂ 'ਚ ਭੇਜਿਆ ਉਹ ਤੋਂ ਬਾਅਦ ਉੱਥੇ ਜਾ ਕੇ ਕਿਹੜਾ ਟ੍ਰੀਟਮੈਂਟ ਕਰਦੀ ਹੈ ਕਿਵੇਂ ਦਾ ਕਰਦੀ ਹੈ ਅੱਧਾ ਘੰਟਾ ਵੇਟ ਕਰਾਂਗੇ ਉਹ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਸਾਡੇ ਹੋਰ ਵੀ ਕਿਸਾਨ ਅੱਗੂ ਇਹ ਪਿੱਛੇ ਆ ਗਏ ਨੇ ਕਾਰਾਂ 'ਚ ਆ ਗਏ ਨੇ ਔਰ ਅਸੀਂ ਬਾਕੀ ਕਿਸਾਨ ਅੱਗੂ ਨੂੰ ਕਹਿਣਾ ਚਾਹੁੰਦੇ ਆ ਕਿ ਭਾਈ ਤੁਸੀਂ ਉੱਥੇ ਖਨੋਰੀ ਬਾਰਡਰ ਤੇ ਬੈਠੋ ਘਰਾਂ ਤੋਂ ਅਜੇ ਜਿਹੜੇ ਇੱਥੇ ਆਏ ਉਹ ਤੋਂ ਦਾ ਪ੍ਰੋਗਰਾਮ ਤੁਸੀਂ ਅਟੈਂਡ ਕਰੋ ਪਰ ਇੱਥੇ ਜਿਹੜੀ ਵੀ ਕੋਈ ਟ੍ਰੀਟਮੈਂਟ ਦੇ ਵਿੱਚ ਗੱਲਬਾਤ ਹੁੰਦੀ ਹੈ ਅਸੀਂ ਉੱਥੇ ਫੋਨ ਤੇ ਕਰਾਂਗੇ ਤੁਹਾਡੇ ਨਾਲ ਜੇ ਲੋੜ ਪਈ ਕੋਈ ਗੱਲ ਨਹੀਂ ਅਸੀਂ ਫੋਨ ਕਰਕੇ ਪੁਲਾਵੀ ਲਵਾਵਾਂਗੇ ਪਰ ਟੀਮ ਜਿਹੜੀ ਆ ਸਾਡੀ ਉਹ ਵਧੀਆ ਉੱਥੇ ਕੰਮ ਕਰ ਰਹੇ ਨੇ ਤੇ ਇੱਥੇ ਡਾਕਟਰਾਂ ਦੀ ਟੀਮ ਜਿਹੜੀ ਆ ਉਹ ਅਗਲਾ ਕੀ ਦੇਖ ਰਿਹਾ ਕਰਦੀ ਐ ਉਹਦੇ ਤੇ ਅਸੀਂ ਆਪਣੇ ਕਿਸਾਨਾਂ ਨੂੰ ਵੀ ਦੱਸਾਂਗੇ ਔਰ ਆਵਜੀ ਦੇ ਚੈਨਲ ਰਾਹੀਂ ਲੋਕਾਂ ਤੱਕ ਕੋਈ ਕੈਂਸਰ ਦਾ ਮੈ ਕੋਈ ਸਮੱਸਿਆ ਆਈ ਐ ਕੋਈ ਦਿਲ ਦੀ ਕਦੀ ਇਲਾਜ ਚੱਲਦਾ ਕੋਈ ਪੁਰਾਣਾ ਇਹਨਾਂ ਦਾ ਪਹਿਲਾਂ ਪਾਈ ਐ ਇਹਨਾਂ ਨੂੰ ਪਹਿਲਾਂ ਆਈ ਐ ਪਰ ਉਹਦੇ ਵਿੱਚ ਇਹ ਨਹੀਂ ਸਾਨੂੰ ਪਤਾ ਲੱਗਾ ਕਿ ਇੰਨੀ ਬਲੌਕੇਜ ਐ ਨਾਰਮਲ ਜਿਹਾ ਉਹਨਾਂ ਦੱਸਿਆ ਸੀ ਉਹ 2-4 ਦਿਨ ਦਵਾਈ ਖਾਧੀ ਦਰਦ ਨਹੀਂ ਹੋਇਆ ਉਹਦੇ ਤੋਂ ਬਾਅਦ ਕੋਈ ਉਹਨਾਂ ਨੇ ਨਾ ਕੋਈ ਉਹਨਾਂ ਨੇ ਟ੍ਰੀਟਮੈਂਟ ਜ਼ਿਆਦਾ ਕੀਤਾ ਜਿਹੜੀ ਉਹਨਾਂ ਦਵਾਈ ਮਾਰੀ ਜੀ ਦਸੀ ਉਹ ਖਾ ਰਹੇ ਸੀਗੇ ਅੱਜ ਹੁਣ ਇਹ ਅਗਲਾ ਕੀ ਟ੍ਰੀਟਮੈਂਟ ਦੱਸਦੀ ਹੈ ਕਿਵੇਂ ਦਾ ਇਲਾਜ ਚੱਲਣਾ ਉਹ ਜੋ ਹੋਊਗਾ ਉਹ ਆਪ ਜੀ ਦੇ ਚੈਨਲ 'ਤੇ ਲੋਕਾਂ ਤੱਕ ਤੇ ਆਮ ਕਿਸਾਨਾਂ ਤੱਕ ਦੱਸਿਆ ਵੀ ਜਾਵੇ ਚਲੋ ਸਰ ਬਲਦੇਵ ਸਰਸਾ ਜੀ ਦੀ ਕਿਵੇਂ ਹਾਲਾਤ ਹੈ ਜੀ ਸਰਸਾ ਸਾਹਿਬ ਨੂੰ ਮਰਜੈਂਸੀ ਵਾਰਡ ਨੰਬਰ 1 'ਚ ਲੰਦਾ ਗਿਆ ਅਕਸ਼ੇਂਦਰ ਹਸਪੀਟਲ ਹਾਲ ਤੋਂ ਉਹਦੀ ਸਥਿਤੀ ਰ ਇੱਕ ਵਾਰ ਦੁਬਾਰਾ ਫਿਰ ਡਿਊਟੀ ਡਾਕਟਰ ਸਾਹਿਬ ਨੇ ਜਿਹੜੀ ਐਸਈਸੀ ਕੀਤੀ ਹੈ ਉਹਨੂੰ ਵਿਚਾਰ ਅਧੀਨ ਲੈਂਡਰ ਰੋਜ਼ਰਵੇਸ਼ਨ ਨੇ ਹਲਾਬ ਠੀਕ ਹੈ ਉਹਨਾਂ ਨੂੰ ਕਿਰੋ ਸਰ ਕੀ ਲੱਗਦਾ ਹਾਰਟ ਅਟੈਕ ਵਗੈਰਾ ਮਾਈਡ ਹਾਰਟ ਅਟੈਕ ਲੱਗ ਰਿਹਾ ਬਾਕੀ ਤਾਂ ਡਾਕਟਰ ਸਾਹਿਬ ਕੋਲੋਂ ਬਣ ਐਮਰਜੈਂਸੀ ਚ ਰੱਖੇ ਜਾਓ ਐਮਰਜੈਂਸੀ ਚ ਅੰਡਰ ਅਬਜ਼ਰਵੇਸ਼ਨ ਥੈਂਕ ਯੂ ਜੀ